ਜ਼ਾਲਮ ਸਰਕਾਰ ਵੱਲੋਂ ਉਸ ਵਕਤ ਹੁਕਮ ਦੇ ਕਰਕੇ ਭਾਰਤੀ ਫੌਜ ਦੇ ਦੁਆਰਾ ਇਸ ਸੱਚਖੰਡ ਨੂੰ ਢਹਿ ਢੇਰੀ ਕਰਨ ਵਾਸਤੇ ਚਾਰ ਚੁਫੇਰੇ ਫੌਜ ਜਿਹੜੀ ਸੀ ਤਾਇਨਾਤ ਕਰ ਦਿੱਤੀ। ਉਸ ਤਾਇਨਾਤ ਫੌਜ ਦੇ ਵਿੱਚੋਂ ਇੱਕ ਮਸ਼ੀਨ ਗਨ ਦੀ ਗੋਲੀ ਜੋ ਕਿ ਆਈ, ਇਹ ਕਲਯੁਗਨ ਗੋਲੀ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਅੰਗ ਤਤਕਰਾ ਅੰਗ ਤੋਂ ਲੈ ਕਰਕੇ ਗੁਰਮੁਖ ਪਿਆਰਿਓ, ਸੁਖਮਨੀ ਸਾਹਿਬ ਜੀ ਦੀ 16ਵੀਂ ਅਸ਼ਟਪਦੀ ਦੇ 6ਵੇਂ ਬੰਦ ਤੱਕ, ਰੂਪ ਸੱਤ ਜਾ ਕਾ ਸੱਤ ਅਸਥਾਨ, ਇੱਥੇ ਤੱਕ ਇਸ ਪਾਵਨ ਪਵਿੱਤਰ ਅੰਗਾਂ ਨੂੰ ਇਸ ਗੋਲੀ ਨੇ ਚੀਰਨਾ ਕੀਤਾ। ਸਤਿਗੁਰੂ ਜੀ ਦਾ ਇਹ ਸੀਨਾ ਜੋ ਕਿ ਇਸ ਗੋਲੀ ਨੇ ਵਿੰਨ੍ਹ ਦਿੱਤਾ। ਸੋ ਗੁਰਮੁਖ ਪਿਆਰਿਓ, ਜਿਸ ਧਾਰਮਿਕ ਅਸਥਾਨ ਤੇ ਜਾਂ ਜਿਸ ਪਾਵਨ ਗ੍ਰੰਥ ਨੂੰ ਸਿੱਖ ਧਰਮ ਤੋਂ ਇਲਾਵਾ ਬਹੁਤ ਸਾਰੇ ਹੋਰ ਧਰਮਾਂ ਦੇ ਵਿੱਚ ਵੀ ਆਦਰ ਦਿੱਤਾ ਜਾਂਦਾ ਹੈ, ਸੋ ਉਸ ਸਮੇਂ ਦੀ ਜ਼ਾਲਮ ਸਰਕਾਰ ਨੇ ਇਹ ਜਿਹੜੀ ਗੋਲੀ ਦਿਖਾਈ ਜਾ ਰਹੀ ਹੈ, ਸੋ ਗੁਰਮੁਖ ਪਿਆਰਿਓ, ਇਸ ਗੋਲੀ ਦੇ ਨਾਲ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਤਤਕਰਾ ਅੰਗ ਤੋਂ ਲੈ ਕਰਕੇ 16ਵੀਂ ਅਸ਼ਟਪਦੀ ਦੇ 6ਵੇਂ ਬੰਦ ਤੱਕ ਇਸ ਗੋਲੀ ਨੇ ਸੀਨੇ ਨੂੰ ਪਾੜਿਆ। ਔਰ ਗੁਰਮੁਖ ਪਿਆਰਿਓ, ਹਰ ਸਾਲ ਦੀ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਧਰਮ ਪ੍ਰਚਾਰ ਕਮੇਟੀ ਦੇ ਸਹਿਯੋਗ ਨਾਲ ਇਹ ਮਹਾਨ ਪਵਿੱਤਰ ਗ੍ਰੰਥ, ਜਿਨ੍ਹਾਂ ਦੇ ਪਾਵਨ ਪਵਿੱਤਰ ਦਰਸ਼ਨ ਦੀਦਾਰ ਸੰਗਤਾਂ ਨੂੰ ਕਰਵਾਏ ਜਾਂਦੇ ਨੇ। ਹੁਣ ਮੈਂ ਬੇਨਤੀ ਕਰਾਂਗਾ, ਮਾਨਯੋਗ ਸਿੰਘ ਸਾਹਿਬ ਜੀ ਆਪ ਜੀ ਨੂੰ ਦਰਸ਼ਨ ਦੀਦਾਰ ਕਰਵਾ ਰਹੇ ਨੇ। ਸੰਗਤਾਂ ਨੇ ਬੜੇ ਪਿਆਰ ਸਤਿਕਾਰ ਤੇ ਅਦਬ ਦੇ ਨਾਲ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਸਾਹਿਬ ਜੀ ਦੇ ਦਰਸ਼ਨ ਦੀਦਾਰ ਕਰਦਿਆਂ ਹੋਇਆਂ ਅੱਗੇ ਚਾਲੇ ਪਾਉਂਦੇ ਜਾਣਾ। ਸੋ ਗੁਰਮੁਖ ਪਿਆਰਿਓ, ਬੜੇ ਪਿਆਰ ਸਤਿਕਾਰ ਦੇ ਨਾਲ ਆਵੋ, ਦਰਸ਼ਨ ਕਰੀਏ। ਸਤਿਗੁਰਾਂ ਦਾ ਪਾਵਨ ਬੋਲ ਹੈ, ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇਹ ਬੇਨਤੀ ਸੁਣ ਪ੍ਰਭ ਮੇਰੇ, ਦੇਹ ਨਾਮ ਕਰ ਆਪਣੇ ਚੇਰੇ। ਐਸੇ ਦੀਨ ਦੁਨੀਆ ਦੇ ਮਾਲਕ ਸਤਿਗੁਰੂ, ਜਿਨ੍ਹਾਂ ਦੇ ਦਰਸ਼ਨ ਕੀਤਿਆਂ ਆਰ ਬਖਾਰ ਭਰ ਜਾਂਦਾ ਹੈ, ਭਾਵ ਕਿ ਅੰਦਰੋਂ ਬਾਹਰੋਂ ਸਿੱਖ ਭਰਪੂਰ ਹੋ ਜਾਂਦਾ ਹੈ। ਸੋ ਐਸੇ ਗੁਰਾਂ ਦੇ ਦੀਦਾਰ ਕਰਨ ਵਾਸਤੇ ਹਰ ਸਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਬਹੁਤ ਸੁਚੱਜਾ ਪ੍ਰਬੰਧ ਕੀਤਾ ਜਾਂਦਾ।
ਔਰ ਇਸ ਸਾਲ ਵੀ ਇਸ ਮਹਾਨ ਪਵਿੱਤਰ ਗ੍ਰੰਥ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਦੀਦਾਰ ਕਰਵਾਏ ਜਾ ਰਹੇ ਨੇ। ਔਰ ਇਹ ਗੋਲੀ ਜੋ ਦੱਖਣ ਦੀ ਵਾਹੀ ਤੋਂ ਆਈ, ਕਿਹਾ ਜਾਂਦਾ ਉਸ ਵਕਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਅੰਦਰ ਮਾਨਯੋਗ ਸਿੰਘ ਸਾਹਿਬ ਜੀ ਤਾਬਿਆ ਦੇ ਵਿੱਚ ਬੈਠੇ ਹੋਏ ਸਨ। ਔਰ ਗੁਰਮੁਖ ਪਿਆਰਿਓ, ਇਹ ਵੀ ਦੱਸਿਆ ਜਾਂਦਾ ਕਿ ਮਹਾਨ ਕੀਰਤਨੀਏ ਕੀਰਤਨ ਦਾ ਰਸ ਮਾਣਦੇ ਪਏ ਨੇ। ਤਕਰੀਬਨ 72 ਘੰਟੇ ਲਗਾਤਾਰ ਗੁਰੂ ਕੇ ਕੀਰਤਨੀਆਂ ਨੇ ਕੀਰਤਨ ਕੀਤਾ। ਰਹੋ ਵਿਚਾਰ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਪਾਵਨ ਪਵਿੱਤਰ ਪਰਕਰਮਾ ਦੇ ਅੰਦਰ ਬੇਅੰਤ ਸੰਗਤਾਂ ਸਤਿਗੁਰੂ ਜੀ ਦੇ ਦਰਸ਼ਨ ਦੀਦਾਰ ਕਰਨ ਵਾਸਤੇ ਹਾਜ਼ਰ ਹੋਈਆਂ। ਇਤਿਹਾਸਕ ਪੱਖ ਤੋਂ ਵੀ ਜੇ ਵੇਖ ਲਿਆ ਜਾਵੇ ਤੇ 3 ਜੂਨ ਨੂੰ 1984 ਦੇ ਅੰਦਰ ਸ਼ਹੀਦਾਂ ਦੇ ਸਰਤਾਜ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ, ਜਿਨ੍ਹਾਂ ਨੂੰ ਸਮਰਪਿਤ ਹੋ ਕਰਕੇ ਬੇਅੰਤ ਸੰਗਤਾਂ ਦੂਰ ਦੁਰਾਡੇ ਤੋਂ ਸਤਿਗੁਰੂ ਜੀ ਦੇ ਦਰ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ ਆਈਆਂ। ਪਰ ਉਸ ਜ਼ਾਲਮ ਸਰਕਾਰ ਨੇ ਇਹ ਨਾ ਵੇਖਿਆ ਕਿ ਇਹ ਕੇਵਲ ਤੇ ਕੇਵਲ ਸਿੱਖਾਂ ਦਾ ਧਾਰਮਿਕ ਅਸਥਾਨ ਨਹੀਂ, ਇਹ ਤੇ ਸਾਰਿਆਂ ਨੂੰ ਮਾਣ ਤੇ ਤਾਣ ਤੇ ਵਡਿਆਈ ਦੇਣ ਵਾਲਾ, ਕਿਉਂਕਿ ਗੁਰੂ ਦਾ ਦਰ ਹੀ ਐਡਾ ਵੱਡਾ, ਗੁਰੂ ਦੇ ਦਰ ਤੇ ਜਿਹੜਾ ਵੀ ਆਵੇ, ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਛੰਦਾ। ਯਾਦ ਰਹੇ, ਇਤਿਹਾਸ ਦੇ ਅੰਦਰ ਭਾਵੇਂ ਅਕਬਰ ਆਇਆ, ਅਕਬਰ ਨੇ ਆਣ ਕਰਕੇ ਵੀ ਗੁਰੂ ਪਾਤਸ਼ਾਹ ਮਹਾਰਾਜ ਸਾਹਿਬ ਜੀ ਤੋਂ ਵਡਿਆਈ ਪ੍ਰਾਪਤ ਕੀਤੀ, ਪਰ ਗੁਰਮੁਖ ਪਿਆਰਿਓ, ਜਦੋਂ ਅੱਖਾਂ ਤੇ ਪੱਟੀ ਬੱਝ ਜਾਂਦੀ ਹੈ, ਉਸ ਵਕਤ ਸਰਕਾਰਾਂ ਨੂੰ ਇਹ ਨਜ਼ਰੀ ਨਹੀਂ ਆਉਂਦਾ, ਕਿਉਂਕਿ ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ, ਕੂੜ ਮੰਡਪ ਕੂੜ ਮਾੜੀ ਕੂੜ ਬੈਸਣਹਾਰ, ਕੂੜ ਕੂੜੋ ਨੇਹੁ ਲੱਗਾ ਵਿਸਰਿਆ ਕਰਤਾਰ, ਕਿਸ ਨਾਲ ਕੀਚੈ ਦੋਸਤੀ ਸਭ ਜਗ ਚੱਲਣਹਾਰ। ਇਹ ਰਾਜੇ ਮਹਾਰਾਜੇ ਜਿਹੜੇ ਇਹ ਕੂੜ ਦੇ ਨਿਆਈਂ ਹੋਇਆ ਕਰਦੇ ਨੇ, ਕਿਉਂਕਿ ਇਹਨਾਂ ਨੂੰ ਧਰਮ ਨਜ਼ਰੀ ਨਹੀਂ ਆਉਂਦਾ। ਇੱਕ ਗੱਲ ਯਾਦ ਰੱਖਣਾ, ਸਤਿਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਸਾਹਿਬ ਜੀ ਨੇ ਜਪਜੀ ਸਾਹਿਬ ਜੀ ਦੀ ਪਵਿੱਤਰ ਗੁਰਬਾਣੀ ਦੇ ਅੰਦਰ ਮਹਾਨ ਬਖਸ਼ਿਸ਼ ਕੀਤੀ। ਮੰਨੈ ਮਾਰਗ ਥਾਕ ਨ ਪਾਏ, ਮੰਨੇ ਪਤ ਸਿਉ ਪ੍ਰਗਟ ਜਾਏ, ਮੰਨੇ ਮਗ ਨ ਚੱਲੈ ਪੰਥ, ਮੰਨੇ ਧਰਮ ਸੇਤੀ ਸੰਬੰਧ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਜਿੰਨਾ ਚਿਰ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਸਾਹਿਬ ਜੀ ਦਾ ਨਾਮ ਅਰਾਧਿਆ ਨਾ ਜਾਵੇ, ਓਨੇ ਸਮੇਂ ਤੱਕ ਧਰਮ ਨਹੀਂ ਬਚ ਸਕਦਾ। ਦੁਨੀਆ ਦੇ ਅੰਦਰ ਜੇ ਧਰਮ ਬਚਦਾ ਉਹ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਸਾਹਿਬ ਜੀ ਦੇ ਨਾਮ ਸਦਕਾ ਗੁਰੂ ਨਾਨਕ ਸਾਹਿਬ ਜੀ ਨੇ ਇੱਥੇ ਬੜਾ ਵਧੀਆ ਸਿਧਾਂਤ ਦਿੱਤਾ, ਜੇ ਧਰਮ ਬਚਾਉਣਾ, ਪਰਮਾਤਮਾ ਨੂੰ ਯਾਦ ਕਰਨਾ ਪਵੇਗਾ, ਪਰਮਾਤਮਾ ਦੀ ਆਰਾਧਨਾ ਕਰਨੀ ਪਵੇਗੀ। ਹਜੂਰ ਨੇ ਇਸੇ ਬਾਣੀ ਦੇ ਅੰਤਲੇ ਸ਼ਲੋਕ ਦੇ ਅੰਦਰ ਬੜਾ ਪਵਿੱਤਰ ਬਚਨ ਕਿਹਾ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਸੋ ਗੁਰਮੁਖ ਪਿਆਰੋ, ਆਵੋ ਆਪਾਂ ਉਸ ਪ੍ਰਮਾਤਮਾ ਦਾ ਸਿਮਰਨ ਕਰਦਿਆਂ, ਉਸ ਪ੍ਰਮਾਤਮਾ ਦੀ ਯਾਦ ਵਿੱਚ ਜੁੜਦਿਆਂ, ਇਹ ਜੋ ਅੱਜ ਦਾ ਪ੍ਰੋਗਰਾਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਲੀਕਿਆ ਗਿਆ, ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦੇ ਤਤਕਰਾ ਅੰਗ ਤੋਂ ਕੱਟਦਿਆਂ ਹੋਇਆਂ ਸੁਖਮਨੀ ਸਾਹਿਬ ਜੀ ਦੀ 16ਵੀਂ ਅਸ਼ਟਪਦੀ ਦੇ 6ਵੇਂ ਪਾਦੇ ਤੱਕ ਇਹ ਜੋ ਗੋਲੀ ਲੱਗੀ ਹੈ, ਭਾਈ ਸਾਹਿਬ ਭਾਈ ਕੁਲਵੰਤ ਸਿੰਘ ਜੀ ਪੰਜ ਪਿਆਰੇ ਸ੍ਰੀ ਅਕਾਲ ਤਖਤ ਸਾਹਿਬ ਆਪ ਜੀ ਨੂੰ ਦਿਖਾ ਰਹੇ ਨੇ। ਇਸ ਗੋਲੀ ਨੂੰ ਦੇਖਣਾ, ਇਸ ਗੋਲੀ ਨੇ ਸਤਿਗੁਰਾਂ ਦੇ ਸੀਨੇ ਨੂੰ ਚੀਰਿਆ ਔਰ ਇਸੇ ਤਰ੍ਹਾਂ ਸਿੱਖਾਂ ਦੇ ਹਿਰਦੇ ਜਿਹੜੇ ਸੀ ਉਹ ਵਲੂੰਧਰੇ ਗਏ। ਕਿਹਾ ਜਾਂਦਾ ਕਿ 1 ਜੂਨ ਵਾਲੇ ਦਿਨ ਪਹਿਲੇ ਸ਼ਹੀਦ ਭਾਈ ਸਾਹਿਬ ਭਾਈ ਮਹਿੰਗਾ ਸਿੰਘ ਜੀ ਬੱਬਰ, ਜਿਨ੍ਹਾਂ ਨੂੰ ਗੋਲੀ ਲੱਗ ਕਰਕੇ ਸ਼ਹੀਦ ਕੀਤਾ ਗਿਆ। ਔਰ ਇਹ ਵੀ ਕਿਹਾ ਜਾਂਦਾ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਪਰਿਕਰਮਾ ਦੇ ਵਿੱਚ ਹੀ ਉਹਨਾਂ ਦਾ ਸੰਸਕਾਰ ਕੀਤਾ ਗਿਆ। ਰਹੋ ਵਿਚਾਰ, ਬੇਅੰਤ ਸਿੰਘ ਸਿੰਘਣੀਆਂ ਸ਼ਹੀਦ ਸਿੰਘਾਂ ਨੇ ਇੱਥੇ ਆਪਣਾ ਖੂਨ ਡੋਲ੍ਹ ਕਰਕੇ ਇਹ ਮਹਾਨ ਪਵਿੱਤਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਮਰਿਆਦਾ ਨੂੰ ਬਹਾਲ ਕੀਤਾ। ਔਰ ਮੈਂ ਬੇਨਤੀ ਕਰਾਂਗੇ, ਬਹੁਤ ਹੀ ਸਤਿਕਾਰਯੋਗ ਅੱਜ ਸੰਗਤ ਦੇ ਦਰਮਿਆਨ ਪੁੱਜੇ ਨੇ ਭਾਈ ਸਾਹਿਬ ਭਾਈ ਈਸਰ ਸਿੰਘ ਜੀ ਸਮੇਤ ਪਰਿਵਾਰ, ਉਹਨਾਂ ਨੂੰ ਵੀ ਬੇਨਤੀ ਹੈ ਕਿ ਅੱਜ ਦੇ ਦਿਨ ਤੇ ਦੋ ਲਫ਼ਜ਼ ਸੰਗਤ ਦੇ ਨਾਲ ਸਾਂਝਾ ਕਰਨ ਦਾ ਯਤਨ ਕੀਤਾ ਜਾਵੇ। ਗੁਜ਼ਾਰਿਸ਼ ਕਰਦੇ ਹਾਂ। ਔਰ ਇੱਥੇ ਇੱਕ ਵਾਰ ਮੈਂ ਫਿਰ ਆਪ ਜੀ ਨੂੰ ਦੁਹਰਾ ਦੇਵਾਂ, ਦੱਖਣ ਦੀ ਬਾਹੀ ਤੋਂ ਜੋ ਇਹ ਗੋਲੀ ਆਈ, ਭਾਈ ਕੁਲਵੰਤ ਸਿੰਘ ਜੀ ਆਪ ਜੀ ਨੂੰ ਦੀਦਾਰ ਕਰਵਾ ਰਹੇ ਨੇ ਗੁਰੂ ਪਾਤਸ਼ਾਹ ਜੀ ਦੇ। ਇਸ ਗੋਲੀ ਨੇ ਸਤਿਗੁਰਾਂ ਦੇ ਸੀਨੇ ਨੂੰ ਚੀਰਿਆ। ਸੋ ਇਹ ਜਿਹੜਾ ਅੱਜ ਦਾ ਪ੍ਰੋਗਰਾਮ ਨਿਰੰਤਰ 7, 7:30 ਵਜੇ ਤੱਕ ਚੱਲੇਗਾ। ਹੁਣ ਸੰਗਤ ਨੂੰ ਬੇਨਤੀ ਹੈ ਕਿ ਆਪ ਜੀ ਨੇ ਬੜੇ ਪਿਆਰ ਸਤਿਕਾਰ ਦੇ ਨਾਲ ਸਤਿਗੁਰਾਂ ਦੇ ਦਰਸ਼ਨ ਦੀਦਾਰ ਕਰਦਿਆਂ ਹੋਇਆਂ ਇਸ ਗੋਲੀ ਨੂੰ ਤੱਕਣਾ ਕਿ ਕਿਵੇਂ ਇਸ ਗੋਲੀ ਨੇ ਸਤਿਗੁਰਾਂ ਦੇ ਸੀਨੇ ਨੂੰ ਚੀਰਿਆ। ਇੱਥੇ ਇੱਕ ਵਾਰ ਬ੍ਰੇਕ ਹੈ, ਇਸ ਤੋਂ ਬਾਅਦ ਫਿਰ ਆਪ ਜੀ ਦੇ ਨਾਲ ਇਤਿਹਾਸਕ ਪੱਖਾਂ ਔਰ ਇਸ ਸ਼ਹੀਦੀ ਦਿਹਾੜੇ ਨੂੰ ਸਨਮੁਖ ਹੋ ਕਰਕੇ ਗੁਰਮਤਿ ਵਿਚਾਰਾਂ ਦੀ ਸਾਂਝ ਜਿਹੜੀ ਹੈ ਸਾਰੀ ਦਿਹਾੜੀ ਲਗਾਤਾਰ ਨਿਰੰਤਰ ਚੱਲਦੀ ਰਹੇਗੀ। ਇੱਕ ਵਾਰ ਫਤਿਹ ਦੀ ਸਾਂਝ ਬਣਾਵੋ, ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। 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 ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।